ਗੁੱਡ ਮਾਰਨਿੰਗ, सुबह हो गई, मैं ब्रश कर लिया, ਹੁਣ मैं पीने वाला हूँ पानी।
ਹਰਵੀਰ, ਇਹ ਕਿਹੜਾ ਪਾਣੀ ਏ?
ਤਾਂਬੇ ਦਾ ਜੱਗਾ।
ਹਰਵੀਰ ਅੱਜ ਕਿੰਨੇ ਵਜੇ ਉੱਠਿਆ?
ਪਤਾ ਨਹੀਂ।
ਹਰਵੀਰ ਅੱਜ ਉੱਠਿਆ 8:15 ਵਜੇ, 8 ਵੱਜ ਕੇ 15 ਮਿੰਟ ਤੇ ਨਾ। ਹਰਵੀਰ ਦੀ ਇੱਕ ਛੁੱਟੀ ਹੋਰ ਰਹਿ ਗਈ ਕੱਲ੍ਹ ਦੀ ਸਕੂਲ ਦੀ।
ਅੱਜ ਰਿਕਾਰਡ ਟੁੱਟਣੇ ਦਿੱਤੇ।
ਅੱਜ ਵੀ ਨਹੀਂ ਟੁੱਟਣ ਦਿੱਤਾ। ਸਕੂਲ ਲੱਗੇਗਾ ਫਿਰ ਟਾਈਮ ਨਾਲ ਉੱਠੇਗਾ ਹਰਵੀਰ, ਹੈ ਨਾ?
ਹਾਂ, ਫਿਰ ਦੇਖਿਓ कैसे ਰਿਕਾਰਡ ਤੋੜਤਾ।
ਕਿਉਂਕਿ ਹੁਣ ਤਾਂ ਛੁੱਟੀਆਂ ਨੇ, ਸਵੇਰੇ ਇੰਨੀ ਛੇਤੀ ਉੱਠ ਕੇ ਕਰਨਾ ਵੀ ਕੀ ਹੁੰਦਾ ਹੈ ਨਾ?
ਹਾਂ।
ਹੁਣ ਹਰਵੀਰ ਚਾਹ ਪੀਏਗਾ, ਉਸ ਤੋਂ ਬਾਅਦ ਹਰਵੀਰ ਐਕਸਰਸਾਈਜ਼ ਕਰੇਗਾ ਕਿ ਨਹੀਂ ਕਰੇਗਾ?
ਕਰੇਗਾ।
ਆ ਲੋ ਜੀ, ਹਰਵੀਰ ਤੇ ਲੱਗ ਗਿਆ ਆਪਣੇ ਕੰਮੇ। ਆ ਵੇਖੋ, ਹੀਟਰ ਚੱਲਦਾ ਪਿਆ ਹੈ। ਆਪਣੇ ਟੈਂਟ ਹਾਊਸ ਦੇ ਵਿੱਚ ਵੜ ਕੇ ਬੈਠਾ ਹੈ। ਹਰਵੀਰ।
ਹਾਂ।
ਕੀ ਕਰਦੇ ਪਏ ਹੋ? ਆ ਵੇਖੋ ਜੀ, ਫੋਨ ਵੇਖੋ ਅੰਦਰ ਲੱਗਿਆ ਹੋਇਆ ਹੈ। ਬ੍ਰੇਕਫਾਸਟ ਕਰਦੇ ਪਏ ਹੋ? ਨਾਲ ਕੀ ਵੇਂਹਦੇ ਪਏ ਹੋ ਫੋਨ ਤੇ? ਆ ਵੇਖੋ ਜੀ, ਕਿਆ ਨਜ਼ਾਰੇ ਲੱਗੇ ਹੋਏ ਨੇ। ਆਹ ਹੀਟਰ ਚੱਲਦਾ ਪਿਆ, ਟੈਂਟ ਹਾਊਸ ਦੇ ਵਿੱਚ ਨਜ਼ਾਰੇ ਨਾਲ ਬੈਠਾ ਹੋਇਆ ਹੈ ਨਾ, ਫੋਨ ਦੇਖ ਰਿਹਾ ਹੈ। ਫੋਨ ਤੇ ਕੀ ਦੇਖ ਰਹੇ ਹੋ? ਕੁਛ ਨਹੀਂ। ਬਾਹਰ ਕੋਈ ਨਹੀਂ ਅੱਜ ਆਉਣਾ ਕਿ? ਠੰਡ ਦੇ ਵਿੱਚ ਇਹਦੇ ਨਜ਼ਾਰੇ ਲੱਗੇ ਹੋਏ ਨੇ। ਹਰਵੀਰ।
हाँ जी बाबू जी।
ਕੀ ਕਰਦੇ ਪਏ ਹੋ?
ये बना रहा हूँ।
ਇਹ ਕੀ ਏ?
और राटो कोको बना रहा हूँ।
ਆਹ ਕੀ ਪਏ ਨੇ?
ऊनो।
ਇਹਨਾਂ ਦਾ ਕੀ ਕੰਮ ਹੁੰਦਾ ਹੈ?
ਇਹਦੇ ਨਾਲ ਖੇਲਣਾ होता है।
ਵਿਖਾਈਂ ਕਾਰਡ।
ये रहे, इतने सारे पड़े हैं।
ਇਹ ਹਰਵੀਰ ਕਿੱਥੋਂ ਲੈ ਕੇ ਆਏ ਇੰਨੇ ਕਾਰਡ?
यहाँ पर पापा जी।
ਹਾਂਜੀ।
ये पता कैसे ले ਸੀ?
ਹਾਂਜੀ।
याद करो।
ਕਿੱਥੋਂ ਲਏ ਸਨ?
अरे जहाँ पर हम मेले से।
ਜਾਂ ਮੇਲੇ ਤੋਂ ਲਏ ਸੀ? ਹਰਵੀਰ।
हाँ जी।
ਇਹ ਕੀ ਕਰਦੇ ਪਏ ਹੋ?
घूम रहा हूँ।
घूम क्यों रहे हो?
चक्कर आ जाता।
ਚੱਕਰ ਆ ਗਿਆ ਤੇ ਫਿਰ ਨੀਚੇ ਗਿਰ ਜਾਏਗਾ।
कोई बात नहीं।
ਸੱਟ ਵੱਜੇਗੀ।
एक
ਅੱਜ ਤੇਰੀ ਇਹ ਐਕਸਰਸਾਈਜ਼ ਹੈ?
हाँ।
ਇਹ ਐਕਸਰਸਾਈਜ਼ ਨਾਲ ਕੀ ਹੋਏਗਾ? ਦਿਮਾਗ ਠੀਕ ਹੋ ਜਾਏਗਾ ਨਾ?
दिमाग ठीक, पेट भी ठीक, मुंह भी ठीक और पैर भी ठीक।
ਲੋ ਜੀ, ਤੁਸੀਂ ਵੀ ਸਾਰੇ ਜਣੇ ਸਵੇਰੇ ਉੱਠ ਕੇ ਇਹ ਵਾਲੀ ਐਕਸਰਸਾਈਜ਼ ਕਰਿਆ ਕਰੋ। ਇਹਦੇ ਨਾਲ ਦਿਮਾਗ ਵੀ ਠੀਕ ਰਹੇਗਾ।
हाथ भी ठीक रहेगा ਨਾਲ।
ਹੱਥ ਵੀ ਠੀਕ ਰਹੇਗਾ, ਸਭ ਕੁਝ ਠੀਕ ਰਹੇਗਾ ਨਾ?
हाँ, सारी बॉडी ठीक रहेगी।
ਚਲ ਹੁਣ ਸਿੱਧਾ ਖੜਾ ਹੋ ਕੇ ਦਿਖਾਈਂ, ਵੇਹਨੇ ਆਂ ਤੂੰ ਥੱਲੇ ਡਿੱਗਦਾ ਕਿ ਨਹੀਂ। ਚੱਕਰ ਆਉਂਦੇ ਨੇ?
नहीं।
ਇਹ ਦੇਖੋ ਜੀ, ਹਰਵੀਰ ਇੰਨਾ ਘੁੰਮਿਆ, ਇਹਨੂੰ ਫਿਰ ਵੀ ਚੱਕਰ ਨਹੀਂ ਆਉਂਦੇ, ਕਿਉਂਕਿ ਇਹਨੂੰ ਪ੍ਰੈਕਟਿਸ ਹੋ ਗਈ ਹੈ ਗੋਲ ਘੁੰਮ ਘੁੰਮ ਕੇ, ਹੈ ਨਾ?
हाँ, दीदी घर बहुत घूमा हूँ मैं।
ਅੱਛਾ,
पापा, आपको एक चीज दिखाऊं?
ਹਾਂਜੀ।
आओ।
ਕੀ ਵਿਖਾਣ ਲੱਗਾ ਹੈ?
मेरे विकास चाचू ने नई बाइक ली, इस करके उन्होंने भेजा रसगुल्ला।
ਤੈਨੂੰ ਪਸੰਦ ਨੇ ਰਸਗੁੱਲੇ?
हाँ।
ਤੈਨੂੰ ਪਸੰਦ ਨੇ, ਇਸ ਕਰਕੇ ਤੈਨੂੰ ਚਾਚੂ ਨੇ ਦਿੱਤੇ ਨੇ ਰਸਗੁੱਲੇ।
रसगुल्ला।
ਹੁਣ ਹਰਵੀਰ ਖਾਏਗਾ।
पापा जी।
ਹਾਂਜੀ।
आप ना एक पेन लेके आए तो बताओ कैसे चलता है?
ਕੈਸੇ?
ये पेन।
ਕਿਵੇਂ ਚੱਲਦਾ ਹੈ?
पहला ग्रे बड़ा सी, अब ब्लू हो गया।
ਅੱਛਾ।
हाँ, ये देखो।
ਇਹ ਪੈਨ ਕੀ ਕਰਦਾ ਹੈ?
एक पेन से हम जो मर्जी देख ले, मिटेगा नहीं।
ਅੱਛਾ, ਕੌਣ ਆਂਦਾ ਹੈ?
सभी पेन तो मिटता ही नहीं, तो आंवला कैसे मिटेगा? और एक और ਗੱਲ, जो बच्चा मेरे चैनल को लाइक एंड सब्सक्राइब नहीं करेगा, मैं उसे उनके ही घर में आके मारूंगा इस बैट से।
ਆ ਲੋ ਜੀ, ਅੱਜ ਸਾਡਾ ਸਿਲੰਡਰ ਖਤਮ ਹੋ ਗਿਆ ਹੈ। ਹਰਵੀਰ ਨੇ ਸਿਲੰਡਰ ਲਾਇਆ ਨਾ ਅੱਜ। ਇਹ ਹੁਣ ਖਾਲੀ ਸਿਲੰਡਰ ਹਰਵੀਰ ਕਿੱਥੇ ਲੈ ਕੇ ਜਾਂਦੇ ਆ?
पीछे।
ਇਹ ਖਾਲੀ ਹੋ ਗਿਆ ਹੈ?
हाँ जी।
ਲੈ ਜਾਏਗਾ ਹਰਵੀਰ ਚੱਕ ਕੇ ਕਿ ਨਹੀਂ?
ले दूंगा।
ਇਹ ਲੋ ਜੀ, ਹੁਣ ਵੇਖਦੇ ਹਾਂ ਹਰਵੀਰ ਉਹ ਦੀਵਾਰ ਤੱਕ ਇਹਨੂੰ ਚੱਕ ਕੇ ਲੈ ਕੇ ਜਾ ਸਕਦਾ ਕਿ ਨਹੀਂ। ਲੋ ਜੀ, ਹਰਵੀਰ ਪਹੁੰਚ ਗਿਆ ਹੈ ਸਿਲੰਡਰ ਲੈ ਕੇ। ਹੁਣ ਇਹ ਰੱਖੇਗਾ ਸਿਲੰਡਰ ਨੂੰ।
पापा जी, इसे बताओ किੱਥੇ रखना है?
ਕਿੱਥੇ?
देखो अभी। ਇੱਥੇ, लगभग ਇੱਥੇ ਤੱਕ ਰੱਖਣਾ ਹੈ।
ਆ ਵੇਖੋ, ਹਰਵੀਰ ਨੇ ਨਾ ਆਪਣੇ ਕੱਪੜੇ ਬਿਲਕੁਲ ਗੰਦੇ ਨਹੀਂ ਕੀਤੇ ਸਿਲੰਡਰ ਦੇ ਨਾਲ।
हाँ।
ਪੂਰਾ ਚੱਕ ਕੇ ਲੈ ਗਿਆ ਸੀ, ਹਨਾ?
हाँ।
ਸਟਰੋਂਗ ਹੋ ਗਿਆ।
हाँ जी।
ਤਾਕਤ ਆ ਗਈ ਹੈ ਨਾ?
जी।
Body builder Harveer Singh.
मैं बहुत मीठा पीता हूँ, इस करके ताकत आई है मेरे अंदर।
ਬਹੁਤ ਤਾਕਤ ਆ ਗਈ ਹੈ ਨਾ?
हाँ। ਹਰਵੀਰ।
ਹਰਵੀਰ।
ਹਾਂਜੀ ਪਾਪਾ ਜੀ।
ਕਿੱਥੇ ਚੱਲੇ ਆਪਾਂ?
ਗੁਰਦੁਆਰੇ ਸਾਹਿਬ।
ਕਿਹੜੀ ਗੱਲ ਤੋਂ, ਮੈਨੂੰ ਦੱਸੋ ਸੈ।
मैं ਦੱਸਣੇ ਵਾਲਾ ਸੀ, आज ना मैं होमवर्क करने वाला ਸੀ 50 वर्ड्स लैब वाला, जो ਅਸੀਂ रियल लाइफ 'ਚ देखते हैं। ਉਸ ਤੋਂ ਬਾਅਦ ना मैं वॉशरूम कर गया, गिੱਲੇ हाथ ਗਿੱਲੇ ਸੀ और मैंने ਗਿੱਲੇ ਗਿੱਲੇ हाथ अपने कॉपी में लगा दिया। मैंने कहा, "मम्मा, कॉपी ਗਿੱਲੀ हो गई।" पहली बार तो मम्मा ने कुछ नहीं किया। दूजी बार क्या, मम्मा ने कॉपी ली और प्रेस था और मेरे कॉपी के ऊपर मार दिया, सारी गर्म हो गई, छुआ इतना तत्ता लगा, मैं ਵਖ ਹੀ नहीं पाया ਉੱਥੇ हाथ। फिर ऐसे करके देखा, मैं तो ऐसे देखता हूँ।
ਇਹ ਕਾਪੀ ਸਾਰੀ ਗਿੱਲੀ ਕਰਤੀ ਸੀ?
हाँ।
ਹੁਣ ਸੁੱਕ ਗਈ ਕਿ ਅਜੇ ਵੀ ਗਿੱਲੀ ਹੈ?
सुक गई।
ਬਿਲਕੁਲ?
हाँ, अभी तक तो पर मम्मा का मारा हुआ प्रेस भी सूख गया होगा।
ਤੇ ਹੁਣ ਹਰਵੀਰ ਕਿੱਥੇ ਚੱਲਾ?
ਗੁਰਦੁਆਰੇ ਸਾਹਿਬ।
ਕੱਲ੍ਹ ਹਰਵੀਰ ਨੇ ਬਾਬਾ ਜੀ ਅੱਗੇ ਕੀ ਅਰਦਾਸ ਕੀਤੀ ਸੀ?
कि मेरी छुट्टियां बढ़ा दो।
ਬਾਬਾ ਜੀ ਨੇ ਕਿੰਨੀਆਂ ਛੁੱਟੀਆਂ ਵਧਾ ਦਿੱਤੀਆਂ ਨੇ?
ਸੱਤ ਹੋਰ।
ਸੱਤ ਹੋਰ ਹੋ ਗਈਆਂ ਨੇ। ਤੇਰੇ ਤੇ ਮਜ਼ੇ ਨਜ਼ਾਰੇ ਆ ਗਏ ਨਾ।
हाँ।
ਹੁਣ ਆਨਲਾਈਨ ਕਲਾਸਾਂ ਨਾ ਲਗਾ ਦੇਣ।
हाँ, यही सोच रहा हूँ, लगा ना दे।
ਚਲ ਅੱਜ ਗੁਰਦੁਆਰੇ ਸਾਹਿਬ ਅਰਦਾਸ ਕਰਦੀਂ, ਬਾਬਾ ਜੀ ਆਨਲਾਈਨ ਕਲਾਸ ਵੀ ਨਾ ਲੱਗੇ ਨਾ।
हाँ।
ਫਿਰ ਬਾਬਾ ਜੀ ਸੁਣ ਲੈਣਗੇ ਤੇਰੀ ਗੱਲ।
हाँ।
ਹਾਂਜੀ।
Okay, bye.
ਹਾਂਜੀ, ਕੀ ਆਂਹਦੇ ਹੋ?
पापा, मैं आपको एक और गल बोलूं?
ਹਾਂਜੀ।
कि ना मैंने बाबा जी को यही बोलना सी कि ना मेरे ऑनलाइन क्लास ना लगाओ, वरना छेती छेती उठो, ब्रश करो। जब तक मेरी नींद आँखें में रहे तब तब उठो, ब्रश करो, खाना खाओ इतनी जल्दी और बह के ऑनलाइन क्लास लो।
ਹੁਣ ਨਹੀਂ ਆ ਰਹੇ ਨੇ ਨਾ, ਹੁਣ ਫਿਰ ਉੱਠੇਗਾ ਹਰਵੀਰ 8 ਵਜੇ, ਟਾਰਗੇਟ ਟੁੱਟਣ ਨਹੀਂ ਦੇਣਾ ਨਾ।
हाँ।
ਇਸ ਕਰਕੇ ਡੇਲੀ ਲੇਟ ਉੱਠੇਗਾ।
नहीं, जल्दी। और पापा, मैं ना मामू घर भी, मामू 8:30 बजे उठेंगे क्या, पर मैं 8 बजे ही उठ गया।
ਹਾਂ, ਬਹੁਤ ਅੱਛੀ ਗੱਲ ਹੈ ਨਾ, ਸਾਰਿਆਂ ਨੂੰ 8 ਵਜੇ ਉੱਠਣਾ ਚਾਹੀਦਾ ਟਾਈਮ ਨਾਲ।
हाँ।
ਲੇਟ ਨਹੀਂ ਉੱਠਣਾ ਚਾਹੀਦਾ ਨਾ।
हाँ, नहीं बोलूंगा।
ਹਰਵੀਰ।
हाँ जी बाबा जी।
ਅੱਜ ਟੋਕਨ ਨੰਬਰ ਕਿੰਨਾ ਮਿਲਿਆ?
918।
ਹੁਣ
जिसे हम कहते हैं 918।
ਹਰਵੀਰ ਕਿੱਥੇ ਆਇਆ ਹੁਣ? ਬਾਬਾ ਜੀ ਦਾ ਸ਼ੁਕਰਾਨਾ ਕਰਨ ਆਇਆ ਹਰਵੀਰ?
हाँ जी पापा जी।
ਕਾਹਦੇ ਲਈ ਸ਼ੁਕਰਾਨਾ ਕਰਨ ਆਇਆ?
कि मेरी स्कूल की छुट्टियां और बढ़ा दी।
ਇਸ ਕਰਕੇ ਸ਼ੁਕਰਾਨੇ ਲਈ ਆਇਆ ਨਾ।
हाँ।
ਚਿੜੀਆਂ ਵੇਖ ਆ ਗਈਆਂ।
हाँ, क्योंकि बाबा जी ने इन सबको खाना, फूड दिया, घर दिया एक रहने के लिए, इस करके ये बाबा जी से ब्लेसिंग्स लेने आई है।
ਬਲੈਸਿੰਗ ਲੈਣ ਆਈਆਂ ਨੇ?
हाँ, क्योंकि बाबा जी ने इन्होंने खाना दिया, घर दिया।
ਉਹ ਵੇਖੋ, ਉਹ ਵੀ ਬਲੈਸਿੰਗ ਲੈਣ ਆਈਆਂ ਨੇ ਨਾ, ਕਿੰਨੀਆਂ ਜ਼ਿਆਦਾ।
कितने सारे हैं ना?
ਹਾਂਜੀ।
ये देखो, कोई उधर है, कोई ऊपर से आ रहा है अभी। ਹੁਣ ਮੈਂ ਆ ਗਿਆ ਗੁਰਦੁਆਰਾ ਸਾਹਿਬ, ਆ ਜਾਓ ਤੁਸੀਂ ਵੀ ਦਰਸ਼ਨ ਕਰ ਲਓ। ਉੱਠ ਗਿਆ।
ਹਰਵੀਰ।
ਹਾਂਜੀ।
ਅੱਜ ਬਾਬਾ ਜੀ ਨੇ ਚਾਹ ਦੇ ਲੰਗਰ ਦੇ ਵਿੱਚ ਹਰਵੀਰ ਨੂੰ ਕੀ ਦਿੱਤਾ ਹੈ?
बिस्कुट। पापा, आपको एक और गल दसूं?
ਹਾਂਜੀ।
मुझे थोड़े से बिस्कुट मिले, मम्मा ने तो पूरा हाथ भर के लिया दे।
ਟੇਸਟੀ ਨੇ ਬਿਸਕੁਟ? ਚਾਹ ਗਰਮ ਗਰਮ ਹੈ ਨਾ?
पापा।
ਹਾਂਜੀ।
ਅੱਛਾ, ਬਿਸਕੁਟ ਤਾਂ ਜ਼ਿਆਦਾ ਸੀ, ਪਰ ਅਸੀਂ ਸਾਰੇ ਮਿਲ ਕੇ ਦੋ ਕੇ ਖਾ ਕੇ ਕਮ ਹੀ ਕਰ दिए और लास्ट बचा है, जो कि मैं खा रहा हूँ अभी।
ਬਸ ਖਤਮ ਹੋ ਗਏ, ਹੁਣ ਕੱਲ੍ਹ ਮਿਲਣਗੇ ਨਾ।
ਚਾਹ ਵੀ ਖਤਮ ਹੋ ਗਈ ਬਾਬਾ ਜੀ ਕੋਲ।
ਚਾਹ ਦਾ ਲੰਗਰ ਹੁਣ ਬੰਦ ਕਰਤਾ ਬਾਬਾ ਜੀ ਨੇ ਨਾ।
ਸਾਡੇ ਕੋਲ ਚੁੱਕੇ।
ਆਪਾਂ ਟਾਈਮ ਸਿਰ ਆ ਗਏ ਆਂ, ਲੇਟ ਹੁੰਦੇ ਫਿਰ ਨਹੀਂ ਸੀ ਅੱਜ ਚਾਹ ਦਾ ਲੰਗਰ ਮਿਲਣਾ ਨਾ।
जल्दी खा लो, दूसरे भी लोग जा रहे हैं। मैं जल्दी जल्दी चाय पीता हूँ। पापा।
ਹਾਂਜੀ।
आपको एक चीज दिखाऊं?
ਦਿਖਾਓ।
ये सीधा देखता है कितने सामने है और ये ऊपर देखता है कि केड़ा रॉकेट नीचे आने वाला है।
ਅੱਛਾ, ਉੱਪਰ ਨੂੰ ਦੇਖਦਾ ਹੈ।
हाँ।
ਅਸਮਾਨ ਵਾਲਾ ਨਾ।
हाँ, ਕਿ ਕੀ ਨੀਚੇ ਆਨੇ ਵਾਲਾ ਸੈ।
ਇਹ ਪਿੱਛੇ ਦੀ ਸਾਈਡ ਦਿਖਾਉਂਦਾ ਹੈ।
हाँ, ਕਿ ਪਿੱਛੇ ਕੀ ਆ ਰਹਾ ਹੈ, ਗੱਡੀ ਵਗੈਰਾ।
ਹਰਵੀਰ ਨੇ thank you ਕਰਤਾ ਬਾਬਾ ਜੀ ਦਾ।
हाँ, कि बाबा जी मेरी छुट्टियां और बढ़ाने के लिए thanks.
ਠੰਡ ਹੋ ਗਈ ਹੈ, ਛੁੱਟੀਆਂ ਹੋਣੀਆਂ ਚਾਹੀਦੀਆਂ ਸਨ ਨਾ।
सच। और मैडम ने कहा कि जो बच्चा कंबल के अंदर नहीं बैठा उसे हम स्कूल ले लेंगे।
ਉਹਨੂੰ ਸਕੂਲੇ ਬੁਲਾ ਲਾਂਗੇ। ਇਸ ਕਰਕੇ ਹੁਣ ਕੰਬਲ 'ਚ ਹੀ ਬੈਠਣਾ ਕਰਨਾ ਹੈ।
हाँ, और आज जाके ਅਸੀਂ ऊनो खेलेंगे।
ਉੱਲੂ?
ऊनो।
ਉਹ ਕੀ ਹੁੰਦਾ ਹੈ?
ऊनो जो मैंने आपको आज सुबह दिखाया ਸੀ।
ਊਨੋ ਕਾਰਡ?
हाँ, वो खेलेंगे ਅਸੀਂ।
ਹਰਵੀਰ, ਇਹ ਕੀ ਕਰਨ ਡਿਆ ਹੈ?
बैठा हूँ।
ਆ ਵੇਖੋ ਜੀ, ਅਸਲੀ ਗੱਤੇ ਦਾ ਯੂਜ਼ ਤੇ ਹਰਵੀਰ ਕਰਦਾ ਹੈ। ਇਹਦੇ ਵਿੱਚ ਆਂਦਾ ਸਮਾਨ, ਇਹ ਉਹ ਪੇਟੀ ਨੂੰ ਪਹਿਲਾਂ ਪਾੜਦਾ ਹੈ, ਫਿਰ ਉਹਦਾ ਬੈੱਡ ਬਣਾਉਂਦਾ ਹੈ ਤੇ ਫਿਰ ਉਹਦੇ ਤੇ ਸੌਂਦਾ ਹੈ। ਮਜ਼ਾ ਆਉਂਦਾ ਹੈ ਕਿ ਇਹਦੇ ਤੇ ਬੈਠ ਕੇ?
हाँ जी पापा, मैंने ना इसके ऊपर एक चीज की ਸੀ।
ਕੀ ਕੀਤਾ ਸੀ?
मैंने ऐसे लाइन खींची ਸੀ।
ਪੈਨ ਦੇ ਨਾਲ?
पेंसिल के ਨਾਲ, ताकि एक दिन ऐसे कट गए, ऐसे कट गए, एक दिन एक टुकड़े होए, एक टुकड़ा जोड़ा, दूजा जोड़ा, तीजा जोड़ा, चौथा जोड़ा।
ਫਿਰ ਡਰਾਇੰਗ ਕਰਨ ਡਿਆ ਸੀ ਕਿ ਇਹਦੇ ਤੇ? ਹੋਰ?
एक दिन ड्राइंग करूंगा। हाँ, ਹਜੇ करूंगा, अभी रुको, ਹਜੇ अब करूंगा थोड़ी सी ड्राइंग।
ਕੀ ਬਣਾਏਗਾ ਡਰਾਇੰਗ 'ਚ?
देखते जाओ, नराटो बनाऊं, बना रहा हूँ पापा।
ਹਰਵੀਰ ਹੁਣ ਇਹਦੇ ਤੇ ਡਰਾਇੰਗ ਕਰੇਗਾ।
अरे यार,
ਫਿਰ ਇਹ ਗੱਤੇ ਨੂੰ ਚੰਗੀ ਤਰ੍ਹਾਂ ਪਾੜੇਗਾ, ਫਿਰ ਅਸੀਂ ਇਹਨੂੰ ਕਬਾੜ ਦੇ ਵਿੱਚ ਵੇਚਾਂਗੇ ਗੱਤੇ ਨੂੰ, ਹਨਾ?
हाँ।
ਇੱਕ ਗੱਤੇ ਤੋਂ ਵੇਖੋ ਅਸੀਂ ਕਿੰਨੇ ਕੰਮ ਕੱਢਨੇ ਆ। ਇੰਨੀ ਛੇਤੀ ਨਹੀਂ ਗੱਤਾ ਖਰਾਬ ਕਰਦਾ ਹਰਵੀਰ, ਹੈ ਨਾ?
उसका यूजलेस बना के खत्म करते हैं। आज ਅਸੀਂ सीखेंगे ऊनो कैसे खेलते हैं। बैन वाले कार्ड से उस प्लेयर को जो आपके साथ है उसे रोक सकते हैं कि दूसरी नहीं चलना। इससे कलर एक्सचेंज हो सकते हैं, इससे भी कलर एक्सचेंज कर सकते हो। बस ये इतना ध्यान रखना, बार बार कलर, अगर आपके पास ये दो बार है तो इसको पीछे रख दो, ताकि बाद में ग्रीन, येलो, ब्लू, रेड से कोई और कलर ले लो।
ये टू वाला, और ये आपके टर्न को वापस ला देगा, जो जिसके पास भी, आपके टीम एंड के पास या आपके पास या आपके दोस्त के पास। इसके बाद जो ये वाला कार्ड है, आपने आपके टीम एंड को दो ठाने पड़ेंगे। इससे जितने ज़्यादा नंबर उतने उनको ठाने पड़ेंगे। और अगर फोर है तो फोर कार्ड ठाने पड़ेंगे। और अगर गेम ख़त्म हो गई, आपके दोस्त के पास बच गए कार्ड और ਤੁਹਾਡੇ पास कार्ड नहीं बचे, तो लास्ट में बोलना है ऊनो ऊनो, इससे तुम हो जाओगे गेम के विनर। Okay, bye bye. मैं डिनर कर लिया, ਹੁਣ ਮੈਂ ਹੀਟਰ ਲਾ ਕੇ ਬੈਠਾ ਹੂੰ। ਮੈਨੂੰ ਮਾਫ ਕਰੀ ਮਾਂ ਮੇਰੀਏ, ਇਹ ਕਹਿ ਰਿਹਾ ਸੀ ਪਹਿਲਾਂ। Okay, bye bye.
Good night ਵੀ ਕਰ ਦਿਓ।
Good night.
ਮਿਲਦੇ ਆਂ ਕੱਲ।
मिलते हैं कल।
ਸਵੇਰੇ।
ਸਵੇਰੇ।